ਚੰਡੀਗੜ੍ਹ ਦੇ ਉਦਯੋਗਪਤੀਆਂ ਦੀ ਇੱਕ ਪੁਰਾਣੀ ਮੰਗ ਹੈਗੀ ਆ ਕਿ ਉਹਨਾਂ ਦੀ ਜਿਹੜੀ ਪ੍ਰਾਪਰਟੀ ਆ, ਉਹ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕੀਤੀ ਜਾਵੇ। ਇਸ ਸੰਬੰਧ ਵਿੱਚ ਇੱਕ ਜਿਹੜਾ ਮਾਮਲਾ ਸੀਗਾ, ਆਲਰੇਡੀ ਸੁਪਰੀਮ ਕੋਰਟ ਵਿੱਚ ਪੈਂਡਿੰਗ ਸੀਗਾ। ਮਤਲਬ ਹੋਮ ਮਿਨਿਸਟਰੀ ਨੇ ਹੁਣ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਮਿਸ਼ਨ ਤਹਿਤ ਲੋਕਾਂ ਨੂੰ ਘਰ ਬੈਠਿਆਂ ਮੁਫਤ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਸ ਯੋਜਨਾ ਦੀ ਸ਼ੁਰੂਆਤ ਹੋਣ ਤੋਂ ਬਾਅਦ ਹੁਣ ਲੋਕਾਂ ਨੂੰ ਰਾਸ਼ਨ ਲਈ ਨਾ ਤਾਂ ਲੰਬੀਆਂ ਕਤਾਰਾਂ 'ਚ ਖੜੇ ਹੋਣਾ ਪੈ ਰਿਹਾ ਹੈ ਅਤੇ ਨਾ ਹੀ ਘੰਟਿਆਂ ਤੱਕ ਇੰਤਜ਼ਾਰ ਕਰਨਾ ਪੈਂਦਾ ਹੈ, ਸਗੋਂ ਲੋਕਾਂ ਨੂੰ ਘਰ ਬੈਠੇ ਹੀ ਮੁਫਤ ਰਾਸ਼ਨ ਮਿਲ ਰਿਹਾ ਹੈ। ਮੌਜੂਦਾ ਸਮੇਂ ਅਠਾਈ ਲੱਖ ਇਕਵੰਜਾ ਹਜ਼ਾਰ ਲਾਭਪਾਤਰੀ ਇਸ ਯੋਜਨਾ ਦਾ ਲਾਭ ਲੈ ਰਹੇ ਨੇ।
ਡਿਪੂਆਂ 'ਚ ਲੈਣ ਜਾਂਦੇ ਸੀ, ਹੁਣ ਸਾਡੇ ਘਰ ਘਰ ਪਹੁੰਚਾਉਂਦੇ ਨੇ।
ਪਿੰਡ ਸਲਾਣਾ ਵਿੱਚ ਰਾਸ਼ਨ ਵੰਡ ਕੇ ਗਏ ਨੇ ਜੀ। ਅੱਗੇ ਵੀ ਤੁਸੀਂ ਐਕਣੀ ਕਰਦੇ ਰਹੋ ਜੀ। ਬਹੁਤ ਧੰਨਵਾਦ ਤੁਹਾਡਾ।
ਮੰਤਰੀ ਸਾਹਿਬ ਪਿੰਡ ਆਏ ਸਾਡੇ, ਸਾਨੂੰ ਬਹੁਤ ਅੱਛਾ ਲੱਗਿਆ ਜੀ।
ਇਸ ਯੋਜਨਾ ਤਹਿਤ ਲਾਭਪਾਤਰੀ ਨੂੰ ਉਸ ਦੇ ਘਰ ਤੱਕ ਰਾਸ਼ਨ ਦੀ ਸਪਲਾਈ ਬਾਰੇ ਐਸਐਮਐਸ ਰਾਹੀਂ ਸੂਚਿਤ ਕੀਤਾ ਜਾ ਰਿਹਾ ਹੈ। ਜੇਕਰ ਕੋਈ ਫੀਡਬੈਕ, ਸੁਝਾਅ ਜਾਂ ਸ਼ਿਕਾਇਤ ਕਰਨਾ ਚਾਹੁੰਦਾ ਹੈ ਤਾਂ ਲਾਭਪਾਤਰੀ ਟੋਲ ਫ੍ਰੀ ਨੰਬਰ ਇੱਕ ਇੱਕ ਸਿਫਰ ਸਿਫਰ ਤੇ ਕਾਲ ਕਰ ਸਕਦੇ ਹਨ। ਇਸ ਸਕੀਮ ਤਹਿਤ ਰਾਸ਼ਨ 'ਚ ਕਣਕ ਜਾਂ ਆਟਾ ਜੋ ਵੀ ਪਰਿਵਾਰ ਲੈਣਾ ਚਾਹੇ, ਘਰ ਬੈਠੇ ਹੀ ਉਸ ਨੂੰ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਹ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਚੱਜਾ ਸ਼ਾਸਨ। ਲੋਕਾਂ ਨੂੰ ਘਰ ਬੈਠੇ ਮਿਲ ਰਿਹਾ ਹੈ ਮੁਫਤ ਰਾਸ਼ਨ।
ਤੇ ਐਫੀਡੇਵਿਟ ਜਿਹੜਾ ਉਹ ਫਾਈਲ ਕਰ ਦਿੱਤਾ ਔਰ ਉਹਨਾਂ ਨੇ ਕਿਹਾ ਵੀ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰਨ ਦਾ ਕੋਈ ਵੀ ਵਿਚਾਰ ਕੇਂਦਰ ਸਰਕਾਰ ਦਾ ਨਹੀਂ ਹੈਗਾ, ਜਿਸ ਦਾ ਚੰਡੀਗੜ੍ਹ ਦੇ ਵਪਾਰੀ ਜਿਹੜਾ ਵਿਰੋਧ ਕਰ ਰਹੇ ਨੇ। ਸਾਡੇ ਨਾਲ ਐਚ ਐਸ ਲੱਕੀ ਸਾਹਿਬ ਨੇ। ਲੱਕੀ ਸਾਹਿਬ ਚੰਡੀਗੜ੍ਹ ਕਾਂਗਰਸ ਦੇ ਪ੍ਰੈਜ਼ੀਡੈਂਟ ਹੈ। ਅੱਜ ਚੰਡੀਗੜ੍ਹ ਦੇ ਵਪਾਰੀਆਂ ਨੇ ਲੱਕੀ ਸਾਹਿਬ ਨਾਲ ਮੁਲਾਕਾਤ ਵੀ ਕੀਤੀ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਇਸ ਮਾਮਲੇ 'ਚ ਉਹਨਾਂ ਦਾ ਕੀ ਵਿਊ ਹੈ। ਸਰ, ਹੋਮ ਮਿਨਿਸਟਰੀ ਨੇ ਇੱਕ ਐਫੀਡੇਵਿਟ ਸੁਪਰੀਮ ਕੋਰਟ 'ਚ ਫਾਈਲ ਕਰਕੇ ਇਹ ਗੱਲ ਬਿਲਕੁਲ ਸਾਫ਼ ਕਰ ਦਿੱਤੀ ਕਿ ਸੈਂਟਰ ਗਵਰਨਮੈਂਟ ਦੀ ਇਹੋ ਜਿਹੀ ਕੋਈ ਪ੍ਰਪੋਜ਼ਲ ਨਹੀਂ ਹੈ ਵੀ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕੀਤਾ ਜਾਵੇ।
ਦੇਖੋ, ਚੰਡੀਗੜ੍ਹ ਦੇ ਵਪਾਰੀ ਬੜੇ ਟਾਈਮ ਤੋਂ ਸੰਘਰਸ਼ ਕਰ ਰਹੇ ਸੀ। ਨਾ ਸਿਰਫ ਵਪਾਰੀ ਬਲਕਿ ਇੰਡਸਟਰੀਲਿਸਟ, ਹੋਰ ਛੋਟੇ ਕਈ ਇੱਦਾਂ ਦੇ ਅਦਾਰੇ ਸੀ ਜਿੱਥੇ ਇੰਡਸਟਰੀ ਕਮਰਸ਼ੀਅਲ ਯੂਨਿਟ ਸੀਗੇ, ਰੈਜ਼ੀਡੈਂਸ਼ੀਅਲ ਯੂਨਿਟ ਸੀ, ਜਿਹੜੇ ਬਾਰ-ਬਾਰ ਕਹਿੰਦੇ ਸੀ ਕਿ lease hold to free hold ਦੀ ਇੱਕ ਪਾਲਿਸੀ ਆਣੀ ਚਾਹੀਦੀ ਹੈ। ਸਾਡੇ ਕਾਂਗਰਸ ਦੇ ਟਾਈਮ ਤੇ ਪਾਲਿਸੀ ਆਈ ਸੀ, ਕੁਝ ਕਨਵਰਜਨਸ ਵੀ ਹੋਈਆਂ ਸੀ ਕਮਰਸ਼ੀਅਲ ਪਲਾਟਸ the, but ਫਿਰ ਉਹ ਮਾਮਲਾ ਲਟਕ ਗਿਆ ਔਰ ਸੁਪਰੀਮ ਕੋਰਟ ਦੇ ਵਿੱਚ ਜਿਵੇਂ ਪੈਂਡਿੰਗ ਤੁਸੀਂ ਦੱਸਿਆ, ਉੱਥੇ ਬੀਤੇ ਕੱਲ ਜਿਹੜਾ ਇਹਨਾਂ ਦੇ ਹੋਮ ਮਿਨਿਸਟਰੀ ਤੋਂ ਜਿਹੜੇ ਕੰਸਰਨਡ ਆਫੀਸਰ ਸੀਗੇ, because Chandigarh is governed by the Home Ministry, it comes under the ambit of ਹੋਮ ਮਿਨਿਸਟਰ ਔਰ ਹੋਮ ਮਿਨਿਸਟਰੀ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ, ਉੱਥੇ ਐਫੀਡੇਵਿਟ ਫਾਈਲ ਕੀਤਾ ਜਾਂਦਾ ਵੀ ਸਾਡਾ ਕੋਈ ਇਰਾਦਾ ਨਹੀਂ, ਨਾ ਅਸੀਂ ਇਹਨੂੰ ਕਰਨ ਜਾ ਰਹੇ ਹਾਂ।
ਜੀ ਜੀ। ਹੂੰ ਹੂੰ
ਜਦ ਕਿ ਬਹੁਤ ਦੇਰ ਤੋਂ ਭਾਜਪਾ ਔਰ ਭਾਜਪਾ ਦੇ ਇੱਥੇ ਦੇ ਆਗੂ ਲੋਕਾਂ ਨੂੰ ਯਕੀਨ ਦਿਵਾ ਰਹੇ ਸੀ ਵੀ ਐਸੇ ਕੰਮ ਹੋਣ ਵਾਲਾ ਜੀ, ਅਸੀਂ ਥੋੜਾ ਕਰ ਦਾਂਗੇ। ਦਸ ਸਾਲ ਉਹਨਾਂ ਦੀ ਮੈਂਬਰ ਆਫ ਪਾਰਲੀਮੈਂਟ ਇੱਥੋਂ ਕਿਰਨ ਖੇਰ ਰਹੀ ਔਰ ਜਿਹੜਾ ਉਹਨਾਂ ਦੇ ਕੈਂਡੀਡੇਟ ਸੀ ਇੱਥੋਂ ਸੰਜੇ ਟੰਡਨ ਜੀ, ਉਹਨਾਂ ਨੇ ਵੀ ਆਪਣੇ ਮੈਨੀਫੈਸਟੋ 'ਚ ਇਹਨੂੰ ਇਨਕਲੂਡ ਕੀਤਾ ਸੀ। ਬਾਕੀ ਵੀ ਬੀਜੇਪੀ ਲਗਾਤਾਰ ਕਹਿ ਰਹੀ ਸੀ ਵੀ ਅਸੀਂ ਇਹਨੂੰ ਇਹ ਜਿਹੜਾ ਹੈਗਾ ਮਾਮਲੇ ਨੂੰ ਸੋਲਵ ਕਰਾਵਾਂਗੇ, ਪਰ ਸਰਪ੍ਰਾਈਜ਼ਿੰਗਲੀ ਉਹਨਾਂ ਦੀ ਸਰਕਾਰ ਹੈ, ਉਹਨਾਂ ਦੇ ਅਫਸਰ ਨੇ ਔਰ ਇੱਥੋਂ ਰਿਕਮੈਂਡੇਸ਼ਨ ਦੇ ਬਾਵਜੂਦ ਵੀ ਉੱਥੇ ਇੱਕ ਕੰਟਰਰੀ ਵਿਊ ਲੈ ਕੇ ਇਸ ਨੂੰ ਕਿਹਾ ਜਾਂਦਾ ਕਿ ਅਸੀਂ ਨਹੀਂ ਕਰਾਂਗੇ। ਇਹਦੇ ਨਾਲ ਵਪਾਰੀ ਵਰਗ ਦੇ ਵਿੱਚ ਕਾਫੀ ਵੱਡਾ ਰੋਸ ਹੈ, ਸ਼ਹਿਰ ਦੇ ਲੋਕ ਪਰੇਸ਼ਾਨ ਨੇ, ਕਿਉਂਕਿ ਕੀ ਹੁੰਦਾ ਕਿ ਨੜਿਨਵੇਂ ਸਾਲ ਦੀ ਲੀਜ਼ ਹੁੰਦੀ ਹੈ। ਉੱਨੀ ਸੌ ਇਕਹੱਤਰ ਬਹੱਤਰ ਤੋਂ ਜਿਹੜੇ ਪਲਾਟ ਅਲਾਟ ਹੋਏ, ਅਠਾਈ ਤੇ ਚੌਵੀ, ਬਵੰਜਾ ਸਾਲ ਹੋ ਗਏ, ਚਾਲੀ ਪੰਤਾਲੀ ਸਾਲ ਬਾਅਦ ਦੁਬਾਰਾ ਆ ਜਾਣੀ ਹੈ ਲੀਜ਼ ਦੀ। ਲੋਕ ਚਾਹੁੰਦੇ ਹੈ ਕਿ ਉਹਨਾਂ ਨੂੰ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਨਵਰਟ ਕਰਤਾ ਜਾਏ। ਪਿੱਛੇ ਜੇ ਲੀਜ਼ ਹੋਲਡ ਪ੍ਰਾਪਰਟੀਆਂ ਦੀ ਆਕਸ਼ਨ ਵੀ ਐਡਮਿਨਿਸਟ੍ਰੇਸ਼ਨ ਨੇ ਕਰਨ ਦਿੱਤੀ ਸੀ, ਕੋਈ ਵੀ ਥਾਂ ਨਹੀਂ ਵਿਕੀ, ਹਾਰ ਕੇ ਉਹਨਾਂ ਨੂੰ ਮਜਬੂਰ ਹੋ ਕੇ ਫ੍ਰੀ ਹੋਲਡ ਕਰਕੇ ਵੇਚਣਾ ਪਿਆ। ਲੋਕ ਚਾਹੁੰਦੇ ਹਨ ਤੁਸੀਂ ਜੋ ਲੈਣਾ ਇੱਕ ਵਾਰੀ ਲੈ ਲਓ, ਕਨਵਰਜਨ ਫੀਸ ਲੈ ਲਓ, ਪਰ ਸਾਡੇ ਉੱਪਰ ਜੇ ਤਲਵਾਰ ਜਿਹੜੀ ਲੀਜ਼ ਹੋਲਡ ਦੀ ਲਟਕਾ ਰੱਖੀ ਹੈ, ਉਹਦੇ ਵਜ੍ਹਾ ਨਾਲ ਇਹ ਪ੍ਰਾਪਰਟੀਆਂ ਵਿਕ ਨਹੀਂ ਸਕਦੀਆਂ। ਕਿ ਕਿਸੇ ਨੂੰ ਕਿਸੇ ਨੇ ਕਰੋੜਾਂ ਰੁਪਏ ਦੀ ਇਨਵੈਸਟਮੈਂਟ ਕੀਤੀ ਹੈ, ਕਿਸੇ ਦੀ ਪ੍ਰਾਪਰਟੀ ਦੀ ਕੀਮਤ ਅੱਜ ਕਰੋੜਾਂ ਰੁਪਏ ਹੋ ਗਈ, ਪਰ ਉਹਦੇ ਵਾਸਤੇ ਮਿੱਟੀ ਹੈ ਕਿਉਂਕਿ ਉਹਨੂੰ ਵੇਚ ਨਹੀਂ ਸਕਦਾ।
ਹੂੰ ਹੂੰ।
ਸੋ ਇਹ ਡਿਫਿਕਲਟੀ ਆਈ ਹੈ ਔਰ ਲੋਕ ਬੀਜੇਪੀ ਦੇ ਸਟੈਂਡ ਤੋਂ ਬਹੁਤ ਪਰੇਸ਼ਾਨ ਨੇ, ਖਾਸ ਤੌਰ ਤੇ ਕੇਂਦਰ ਸਰਕਾਰ ਦੇ, ਕਿ ਉਹਨਾਂ ਨੇ ਇਹੋ ਜਿਹਾ ਜਿਹੜਾ ਲੋਕ ਵਿਰੋਧੀ ਸਟੈਂਡ ਲਿੱਤਾ ਜਿਹਦੇ ਨਾਲ ਚੰਡੀਗੜ੍ਹ ਦੇ ਲੋਕਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਹੋ ਰਹੀ ਹੈ।
ਅੱਜ ਸਰ ਵਪਾਰੀਆਂ ਦਾ ਇੱਕ ਵਰਗ ਤੁਹਾਨੂੰ ਮਿਲਿਆ ਵੀ ਹੈ, ਤੁਹਾਡੇ ਨਾਲ ਮੀਟਿੰਗ ਵੀ ਕੀਤੀ ਹੈ, ਉਹਨਾਂ ਵੱਲੋਂ ਕੀ ਮੰਗ ਰੱਖੀ ਗਈ ਔਰ ਤੁਹਾਡੇ ਵੱਲੋਂ ਕੀ ਆਸ਼ਵਾਸਨ ਉਹਨਾਂ ਨੂੰ ਦਿੱਤਾ ਗਿਆ?
ਅੱਜ ਜਿੰਨੇ ਇੰਡਸਟਰੀਜ਼ ਦੇ ਰਿਪਰੈਜ਼ੈਂਟੇਟਿਵ ਸੀ, ਡਿਫਰੈਂਟ ਡਿਫਰੈਂਟ ਆਰਗੇਨਾਈਜੇਸ਼ਨਸ, ਐਸੋਸੀਏਸ਼ਨਸ, ਚਾਹੇ ਇੰਡਸਟਰੀ ਐਸੋਸੀਏਸ਼ਨ ਹੈ, ਚਾਹੇ ਪੀਐਚਡੀ ਚੈਂਬਰ ਆਫ ਕਾਮਰਸ ਹੈ, ਉਹਨਾਂ ਦਾ ਇੱਕ ਵਫਦ ਸਾਡੇ ਮੈਂਬਰ ਆਫ ਪਾਰਲੀਮੈਂਟ ਮਨੀਸ਼ ਤਿਵਾੜੀ ਜੀ ਤੇ ਮੈਨੂੰ ਮਿਲਿਆ ਸੀਗਾ ਔਰ ਉੱਥੇ ਸਾਡੀ ਬੜੀ ਚੰਗੀ ਉਹਨਾਂ ਨਾਲ ਕਾਫੀ ਡਿਟੇਲ ਡਿਸਕਸ਼ਨ ਹੋਈ, ਸਾਰੇ ਇਹਦੇ ਪ੍ਰੋਜ਼ ਐਂਡ ਕੌਨਸ, ਜਿਹੜਾ ਸੁਪਰੀਮ ਕੋਰਟ 'ਚ ਉਹਨਾਂ ਦਾ ਕੇਸ ਪੈਂਡਿੰਗ ਹੈ ਉਹਦੇ ਬਾਰੇ, ਔਰ ਜਿੰਨੀਆਂ ਵੀ ਅੱਜ ਤੱਕ ਜਜਮੈਂਟਸ ਇਹਦੇ ਉੱਪਰ ਆਈਆਂ, ਫਰਦਰ ਆਰਡਰਸ ਆਏ, ਉਹਨੂੰ ਲੈ ਕੇ ਅਸੀਂ ਇੱਕ ਕਾਫੀ ਅੱਛਾ ਵਿਚਾਰ ਵਟਾਂਦਰਾ ਕੀਤਾ ਔਰ ਔਰ ਉਸ ਚੀਜ਼ ਨੂੰ ਉਹਦੇ ਐਸਪੈਕਟਸ ਦੇਖੇ। ਸਾਰਿਆਂ ਦਾ ਇੱਕੋ ਹੀ ਮੰਨਣਾ ਸੀਗਾ ਵੀ ਇਹ ਗਲਤ ਕੰਮ ਹੋਇਆ ਔਰ ਕੇਂਦਰ ਸਰਕਾਰ ਨੂੰ ਇਸ ਕਦਮ ਨਹੀਂ ਚੱਕਣਾ ਚਾਹੀਦਾ ਸੀ। ਚੰਡੀਗੜ੍ਹ ਦੇ ਲੋਕਾਂ ਦੇ ਭਲੇ ਦੇ ਵਿੱਚ ਸੀਗਾ lease hold to free hold ਹੋਣਾ, ਪਰ ਸਰਕਾਰ ਇਹਦੇ ਵਿੱਚ ਚੂਕ ਕਰ ਗਈ। ਅਸੀਂ ਉਹਨਾਂ ਨੂੰ ਇਹ ਅਸ਼ੋਰੈਂਸ ਦਿੱਤੀ ਐਮਪੀ ਸਾਹਿਬ ਵੱਲੋਂ ਵੀ ਔਰ ਸਾਡੀ ਪਾਰਟੀ ਵੱਲੋਂ ਵੀ ਉਹਨਾਂ ਦਾ ਮੈਟਰ ਅਸੀਂ ਪੂਰਾ ਸਟਰੋਂਗਲੀ ਟੇਕ ਅਪ ਕਰਾਂਗੇ, ਯੂਨੀਅਨ ਮਿਨਿਸਟਰੀ ਨਾਲ ਵੀ, ਪਾਰਲੀਮੈਂਟ ਦੇ ਵਿੱਚ ਵੀ ਮਨੀਸ਼ ਜੀ ਇਸ ਮੁੱਦੇ ਨੂੰ ਚੱਕਣਗੇ ਤੇ ਇੱਥੇ ਵੀ ਲੋਕਲ ਲੈਵਲ ਤੇ ਐਡਮਿਨਿਸਟ੍ਰੇਸ਼ਨ ਨਾਲ ਗੱਲਬਾਤ ਕਰਕੇ ਇਹਨੂੰ ਰਿਜ਼ੋਲਵ ਕਰਕੇ ਕੋਸ਼ਿਸ਼ ਕਰੇਗੀ। ਸਾਡੀ ਇੱਕ ਫਰਦਰ ਕਮਿਟਮੈਂਟ ਵੀ ਹੈ, ਜੇ ਕਾਂਗਰਸ ਦੀ ਸਰਕਾਰ ਆ ਜਾਂਦੀ, ਜੋ ਕਿ ਨਹੀਂ ਆਈ, ਪਰ ਹੁਣ ਜਿਸ ਤਰ੍ਹਾਂ ਦੇ ਸੈਂਟਰ ਦੇ ਹਾਲਾਤ ਵੀ ਬਣੇ ਹੋਏ ਆ, ਕੋਈ ਪਤਾ ਨਹੀਂ ਇਹ ਸਰਕਾਰ ਕਿੰਨੀ ਦੇਰ ਚੱਲਦੀ ਹੈ, ਨਹੀਂ ਚੱਲਦੀ। ਅਸੀਂ ਚੰਡੀਗੜ੍ਹ ਦੇ ਵਪਾਰੀਆਂ ਨਾਲ ਕਮਿਟਮੈਂਟ ਕਰਦੇ ਹਾਂ ਕਿ ਜਿਸ ਦਿਨ ਸਾਡੀ ਸਰਕਾਰ ਆ ਗਈ, ਅਸੀਂ ਇਸ ਐਫੀਡੇਵਿਟ ਨੂੰ ਉੱਥੋਂ ਵਿਡਰਾਅ ਕਰਾਵਾਂਗੇ ਔਰ ਅਸੀਂ ਇਸ ਚੀਜ਼ ਨੂੰ ਜਿਹੜਾ ਹੈਗਾ ਇਹਨਾਂ ਨੂੰ ਵਪਾਰੀਆਂ ਨੂੰ ਰਾਹਤ ਦੇਵਾਂਗੇ।
ਸਰ, ਮਤਲਬ ਕਿ ਚਲੋ ਜਦੋਂ ਸੈਂਟਰ ਗਵਰਨਮੈਂਟ ਕਾਂਗਰਸ ਦੀ ਬਣ ਗਈ, ਫਿਰ ਤਾਂ ਗੱਲ ਵੱਖਰੀ ਹੋ ਜਾਣੀ ਆ, ਪਰ ਜਦੋਂ ਹੁਣ ਤੋਂ, ਕਿਉਂਕਿ ਇਸ ਟਾਈਮ ਸੈਂਟਰ ਗਵਰਨਮੈਂਟ ਬੀਜੇਪੀ ਦੀ ਹੈ, ਬੀਜੇਪੀ ਨੇ ਐਫੀਡੇਵਿਟ ਫਾਈਲ ਕਰ ਦਿੱਤਾ ਔਰ ਕੇਸ ਆਲਰੇਡੀ ਸੁਪਰੀਮ ਕੋਰਟ 'ਚ ਪੈਂਡਿੰਗ ਹੈ ਔਰ ਇਸ ਮਾਮਲੇ 'ਚ ਸੁਪਰੀਮ ਕੋਰਟ ਦਾ ਡਿਸੀਜਨ ਕਦੀ ਵੀ ਆ ਸਕਦਾ। ਜਦ ਇਹ ਯਹੀ ਸਥਿਤੀ ਵਿੱਚ ਕਾਂਗਰਸ ਦੇ ਜਿਹੜੇ ਐਮਪੀ ਸਾਹਿਬ ਹੈ ਜਾਂ ਤੁਸੀਂ ਹੋ, ਕਾਂਗਰਸ ਕੀ ਕਦਮ ਚੁੱਕਣ ਜਾ ਰਹੀ ਹੈ?
ਦੇਖੋ, ਅਸੀਂ ਪਹਿਲਾਂ ਤਾਂ ਵਪਾਰੀਆਂ ਨਾਲ ਬੈਠ ਕੇ ਅੱਜ ਉਹਨਾਂ ਨਾਲ ਗੱਲ ਕੀਤੀ, ਜੋ ਵੀ ਲੀਗਲ ਰਿਕੋਰਸ ਲੈਣ ਦੀ ਲੋੜ ਸੀ, ਜਿਸ ਤਰੀਕੇ ਨਾਲ ਵੀ ਰਿਪਰੈਜ਼ੈਂਟ ਕਰਨ ਦੀ ਲੋੜ ਸੀ, ਜਿੱਦਾਂ ਦੀ ਉਹਨਾਂ ਦੀ ਆਵਾਜ਼ ਪਾਰਲੀਮੈਂਟ ਦੀ ਚੱਕਣ ਦੀ ਲੋੜ ਹੈ, ਉਹ that all steps we will take.
ਜੀ।
Furthermore, affidavit file ਕਰਨ ਨਾਲ ਇਹ ਨਹੀਂ ਫੈਸਲਾ ਹੋ ਗਿਆ ਵੀ ਆ ਜੋ ਐਡਮਿਨਿਸਟ੍ਰੇਸ਼ਨ ਨੇ ਕਹਿ ਦਿੱਤਾ ਜਾਂ ਜੋ ਯੂਨੀਅਨ ਹੋਮ ਮਿਨਿਸਟਰੀ ਨੇ ਕਹਿ ਦਿੱਤਾ, ਉਸ ਤੇ ਪੱਕੀ ਮੋਹਰ ਲੱਗ ਗਈ।
ਜੀ।
ਇਹ ਤਾਂ ਸੁਪਰੀਮ ਕੋਰਟ ਦੇ ਕੋਲ ਐਡਜੂਡੀਕੇਸ਼ਨ ਵਾਸਤੇ ਮੈਟਰ ਪਿਆ ਐਂਡ ਉਹ ਆਪਣਾ ਜਿਹੜਾ ਹੈਗਾ ਮਾਈਂਡ ਅਪਲਾਈ ਕਰਕੇ ਇਸ ਦੇ ਉੱਪਰ ਇੱਕ ਫੈਸਲਾ ਲੈਣਗੇ।
ਜੀ। ਹੂੰ
ਪਰ ਹਾਂ, ਅਗਰ ਸਰਕਾਰ ਵੱਲੋਂ ਇੱਕ ਪੋਜ਼ਿਟਿਵ ਰਿਪਲਾਈ ਆ ਜਾਂਦਾ, ਫਿਰ ਤਾਂ ਗੱਲ ਹੀ ਖਤਮ ਹੋ ਗਈ ਸੀ, ਉਹ ਸੁਪਰੀਮ ਕੋਰਟ ਉਸ ਨੂੰ ਮੰਨ ਲੈਂਦਾ ਔਰ ਡਾਇਰੈਕਸ਼ਨਸ ਹੋ ਜਾਂਦੀਆਂ।
ਬਿਲਕੁਲ। ਹੂੰ
ਪਰ ਕਿਉਂਕਿ ਕੰਟਰੇਰੀ ਸਟੈਂਡ ਲਿੱਤਾ ਹੈ, we are looking into the aspects of it. ਅਸੀਂ ਇਸ ਚੀਜ਼ ਨੂੰ ਅਪੋਜ਼ ਕਰਾਂਗੇ ਔਰ ਅਸੀਂ ਵਪਾਰੀਆਂ ਦੇ ਨਾਲ ਖੜੇ ਹਾਂ। ਵਪਾਰੀਆਂ ਦੀ ਹਰ ਤਰੀਕੇ ਦੀ ਮਦਦ, ਚਾਹੇ ਉਹ ਲੀਗਲ ਮਦਦ ਹੋਏ, ਚਾਹੇ ਉਹਨਾਂ ਨਾਲ ਖੜਨ ਦੀ ਗੱਲ ਹੋਏ ਜਾਂ ਪਾਰਲੀਮੈਂਟ 'ਚ ਚੱਕਣ ਦੀ ਮਦਦ ਹੋਏ, ਅਸੀਂ ਸਾਰਾ ਕੁਝ ਕਰਾਂਗੇ। We are committed with for the cause of the traders and industrialist of Chandigarh ਔਰ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਰਿਲੀਫ ਮਿਲਣਾ ਚਾਹੀਦਾ।
ਚਲੋ, thank you sir.
Thank you.
ਇਹ ਸੀਗੇ ਐਚ ਐਸ ਲੱਖੀ ਸਾਹਿਬ। ਲੱਖੀ ਸਾਹਿਬ ਚੰਡੀਗੜ੍ਹ ਕਾਂਗਰਸ ਦੇ ਪ੍ਰੈਜ਼ੀਡੈਂਟ ਹੈਗੇ ਆ ਔਰ ਉਹਨਾਂ ਨੇ ਕਿਹਾ ਵੀ ਇਹ ਮੁੱਦਾ ਜਿਹੜਾ ਹੈ ਲੋਕ ਸਭਾ ਵਿੱਚ ਵੀ ਚੱਕਿਆ ਜਾਏਗਾ ਔਰ ਸੁਪਰੀਮ ਕੋਰਟ ਵਿੱਚ ਵੀ ਦੇਖਿਆ ਜਾਏਗਾ ਵੀ ਸੁਪਰੀਮ ਕੋਰਟ ਦਾ ਇਸ ਮਾਮਲੇ 'ਚ ਕੀ ਫੈਸਲਾ ਆਉਂਦਾ। ਅਸੀਂ ਤੁਹਾਨੂੰ ਦੱਸ ਦਈਏ ਲੀਜ਼ ਹੋਲਡ ਕੀ ਪ੍ਰਾਪਰਟੀਆਂ ਦਾ ਕੀ ਮਾਮਲਾ ਹੈ। ਲੀਜ਼ ਹੋਲਡ ਪ੍ਰਾਪਰਟੀ 'ਚ ਆਏ ਸਾਲ ਲੀਜ਼ ਜਿਹੜੀ ਹੈ, ਜਿਹੜੀ ਵੀ ਪ੍ਰਾਪਰਟੀ ਦੇ ਹਿਸਾਬ ਨਾਲ ਫਿਕਸ ਲੀਜ਼ ਹੈ, ਉਹ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਕੋਲੇ ਜਮ੍ਹਾਂ ਕਰਾਉਣੀ ਪੈਂਦੀ ਹੈ ਔਰ ਜਿਹੜੀ ਇਹ ਜਦੀ ਇਹ ਫ੍ਰੀ ਹੋਲਡ ਹੋ ਜਾਂਦਾ ਤਾਂ ਉਹ ਇੱਕ ਫਿਕਸ ਅਮਾਉਂਟ ਦੇ ਕੇ ਆਪਣੀ ਪ੍ਰਾਪਰਟੀ ਫ੍ਰੀ ਹੋਲਡ ਕਰ ਲੈਂਦਾ, ਤਾਂ ਉਹਨੂੰ ਲੀਜ਼ ਵਾਲੀ ਜਿਹੜੀ ਆਏ ਸਾਲ ਉਹਨੂੰ ਇੱਕ ਫਿਕਸ ਅਮਾਉਂਟ ਜਾਂ ਕਿਰਾਇਆ ਕਹਿ ਲਓ ਵੀ ਜਿਹੜਾ ਉਹ ਜਮ੍ਹਾਂ ਕਰਾਉਣਾ, ਉਸ ਤੋਂ ਉਹਨੂੰ ਛੂਟ ਮਿਲ ਸਕਦੀ ਹੈ। ਜਿਸ ਕਰਕੇ ਵਪਾਰੀ ਪਿਛਲੇ ਕਾਫੀ ਸਾਲਾਂ ਤੋਂ ਲਗਾਤਾਰ ਇਹ ਡਿਮਾਂਡ ਕਰ ਰਹੇ ਸੀਗੇ ਵੀ ਜਿਹੜਾ ਅਸੀਂ ਇਹ ਲਗਾਤਾਰ ਨੜਿਨਵੇਂ ਸਾਲ ਅਸੀਂ ਕਿਰਾਇਆ ਜਮ੍ਹਾਂ ਕਰਾਉਣਾ, ਇਸ ਤੋਂ ਸਾਨੂੰ ਮਤਲਬ ਕਿ ਰਾਹਤ ਮਿਲਣੀ ਚਾਹੀਦੀ ਹੈ, ਇਸ ਇੱਕ ਫਿਕਸ ਅਮਾਉਂਟ ਦੇਣ ਲਈ ਤਿਆਰ ਹੈਗੇ ਆ। ਪਰ ਸੈਂਟਰ ਗਵਰਨਮੈਂਟ ਨੇ ਸਾਫ਼ ਕਰ ਦਿੱਤਾ ਵੀ ਲੀਜ਼ ਹੋਲਡ ਵਾਲੀ ਪ੍ਰਾਪਰਟੀ ਫ੍ਰੀ ਹੋਲਡ ਨਹੀਂ ਕੀਤੀ ਜਾਣਗੀਆਂ। ਹੁਣ ਦੇਖਣਾ ਇਹ ਹੈ ਕਿ ਇਸ ਮਾਮਲੇ ਵਿੱਚ ਸੁਪਰੀਮ ਕੋਰਟ ਦਾ ਕੀ ਡਿਸੀਜਨ ਆਉਂਦਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।